ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। Daily Post Punjab Haryana Himachal ਦੇਖ ਰਹੇ ਹੋ ਤੁਸੀਂ। ਮੈਂ ਵਿਸ਼ਾਖਾ ਸ਼ਰਮਾ ਸਾਡੇ ਇਸ ਖਾਸ ਪ੍ਰੋਗਰਾਮ ਸੰਜੀਵਨੀ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇਹ ਸ਼ੋਅ ਤੁਹਾਡੇ ਲਈ ਸਿਹਤ ਸੰਬੰਧੀ ਸਾਰੀ ਜਾਣਕਾਰੀ ਦੇਣ ਲਈ ਹੈ ਤਾਂ ਕਿ ਤੁਸੀਂ ਗੰਭੀਰ ਬਿਮਾਰੀਆਂ ਤੋਂ ਦੂਰ ਰਹੋ। ਅੱਜ ਜਿਸ ਬਾਰੇ ਅਸੀਂ ਗੱਲ ਕਰਾਂਗੇ, ਬਹੁਤ ਲੋਕ ਇਸ ਸਮੱਸਿਆ ਤੋਂ ਪਰੇਸ਼ਾਨ ਨੇ, ਵਾਲ ਝੜਨ ਦੀ ਸਮੱਸਿਆ ਯਾਨੀ ਕਿ Hair Fall. ਇਹ ਸਮੱਸਿਆ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਦੇਖਣ ਨੂੰ ਮਿਲ ਰਹੀ ਹੈ, ਪਰ ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਵਾਲਾਂ ਦਾ ਵਿਕਾਸ ਕਿਉਂ ਨਹੀਂ ਹੋ ਰਿਹਾ, ਕਿਉਂ ਵਾਲਾਂ ਦੀ ਗਰੋਥ ਰੁਕ ਚੁੱਕੀ ਹੈ, ਇਸ ਪਿੱਛੇ ਕੀ ਕਾਰਨ ਨੇ। ਇਹ ਸਭ ਜਾਣਨ ਦੇ ਲਈ ਅਸੀਂ ਮਾਹਿਰ ਡਾਕਟਰ ਦੇ ਨਾਲ ਗੱਲਬਾਤ ਵੀ ਕਰਾਂਗੇ, ਪਰ ਸਭ ਤੋਂ ਪਹਿਲਾਂ ਸਾਡੀ ਇੱਕ ਖਾਸ ਰਿਪੋਰਟ ਦੇਖਦੇ ਹਾਂ। ਅੱਜ ਕੱਲ੍ਹ ਲੋਕ ਘੱਟ ਉਮਰ ਦੇ ਵਿੱਚ ਵਾਲ ਝੜਨ ਦੀ ਸਮੱਸਿਆ ਤੋਂ ਪਰੇਸ਼ਾਨ ਨੇ। ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਵਾਲ ਝੜਨ ਦੀ ਸਮੱਸਿਆ ਦੇਖਣ ਨੂੰ ਮਿਲ ਰਹੀ ਹੈ। ਮਰਦ ਅਤੇ ਔਰਤ ਦੋਵੇਂ ਹੀ ਆਪਣੇ ਵਾਲਾਂ ਨੂੰ ਲੈ ਕੇ ਬਹੁਤ ਸਾਵਧਾਨ ਰਹਿੰਦੇ ਨੇ। ਦੋਵੇਂ ਹੀ ਆਪਣੀ ਖੂਬਸੂਰਤੀ ਵਧਾਉਣ ਦੇ ਲਈ ਲੰਬੇ ਅਤੇ ਸੰਘਣੇ ਵਾਲ ਚਾਹੁੰਦੇ ਨੇ, ਪਰ ਇਹ ਇੱਛਾ ਕੁਝ ਹੀ ਲੋਕਾਂ ਦੀ ਪੂਰੀ ਹੁੰਦੀ ਹੈ। ਅੱਜ ਦੇ ਸਮੇਂ ਵਿੱਚ ਵਾਲਾਂ ਦਾ ਝੜਨਾ ਵੱਡੀ ਸਮੱਸਿਆ ਬਣ ਗਿਆ, ਪਰ ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਵਾਲਾਂ ਦਾ ਵਿਕਾਸ ਕਿਉਂ ਨਹੀਂ ਹੋ ਰਿਹਾ, ਇਸ ਦਾ ਕੀ ਕਾਰਨ ਹੈ। ਵਾਲਾਂ ਦੇ ਝੜਨ ਦਾ ਕੀ ਕਾਰਨ? ਪੌਸ਼ਟਿਕ ਤੱਤਾਂ ਦੀ ਕਮੀ, ਹਾਰਮੋਨਲ ਅਸੰਤੁਲਨ, ਤਣਾਅ, ਜੀਨਸ ਦਾ ਪ੍ਰਭਾਵ, ਬੁਢਾਪਾ, ਪ੍ਰੋਡਕਟਸ ਦਾ ਪ੍ਰਭਾਵ, ਥਾਇਰਾਇਡ, ਧੁੱਪ ਅਤੇ ਮਿੱਟੀ ਕਾਰਨ, ਡਰਾਇਰ ਜਾਂ ਸਟ੍ਰੇਟਨਰ ਦੀ ਜ਼ਿਆਦਾ ਵਰਤੋਂ ਕਾਰਨ, ਚੰਗੀ ਖੁਰਾਕ ਨਾ ਲੈਣ ਕਾਰਨ। ਸਰੀਰ ਵਿੱਚ ਪ੍ਰੋਟੀਨ ਅਤੇ ਵਿਟਾਮਿਨ ਦੀ ਭਰਪੂਰ ਖੁਰਾਕ ਲੈਣ ਦੇ ਨਾਲ ਪੋਸ਼ਕ ਤੱਤਾਂ ਦੀ ਕਮੀ ਨੂੰ ਪੂਰਾ ਕਰਕੇ ਵਾਲਾਂ ਨੂੰ ਸਿਹਤਮੰਦ ਬਣਾਇਆ ਜਾ ਸਕਦਾ ਹੈ। ਜ਼ਿਆਦਾਤਰ ਵਾਲਾਂ ਦੇ ਟੁੱਟਣ ਦੀ ਸਮੱਸਿਆ ਔਰਤਾਂ ਵਿੱਚ ਹੁੰਦੀ ਹੈ। ਇਸ ਦਾ ਕਾਰਨ ਐਂਡਰੋਜਨ ਹਾਰਮੋਨ ਹੈ। ਇਸ ਤੋਂ ਇਲਾਵਾ ਤਣਾਅ ਅਤੇ ਜੀਨਸ ਕਾਰਨ ਵੀ ਵਾਲ ਝੜਦੇ ਨੇ। ਅਕਸਰ ਥਾਇਰਾਇਡ ਦੇ ਮਰੀਜ਼ਾਂ ਦੇ ਵਿੱਚ ਵੀ ਵਾਲਾਂ ਦੀ ਸਮੱਸਿਆ ਆਮ ਦਿਖਾਈ ਦਿੰਦੀ ਹੈ। ਵਾਲਾਂ ਨੂੰ ਝੜਨ ਤੋਂ ਕਿਵੇਂ ਰੋਕੀਏ? ਆਪਣੇ ਵਾਲਾਂ ਲਈ ਸਹੀ ਪ੍ਰੋਡਕਟ ਦੀ ਵਰਤੋਂ ਕਰੋ। ਹੈਲਦੀ ਰੂਟੀਨ ਦਾ ਨਾ ਕਰੋ। ਗਿੱਲੇ ਵਾਲਾਂ ਨੂੰ ਕੰਘੀ ਨਾ ਕਰੋ। ਖਾਣ ਪੀਣ ਦਾ ਧਿਆਨ ਰੱਖੋ। ਆਂਡੇ, ਸੋਇਆਬੀਨ, ਨਟਸ ਦਾ ਸੇਵਨ ਕਰੋ। ਆਂਵਲਾ ਖਾਓ। ਮੁਲੇਠੀ ਦੀ ਜੜ ਵਾਲਾਂ ਲਈ ਫਾਇਦੇਮੰਦ ਹੈ। ਵਾਲਾਂ ਦੇ ਝੜਨ ਦਾ ਮੁੱਖ ਕਾਰਨ ਵਿਟਾਮਿਨ ਸੀ ਦੀ ਘਾਟ ਹੋਣਾ ਹੈ। ਆਂਵਲਾ ਵਿਟਾਮਿਨ ਸੀ ਦੀ ਕਮੀ ਨੂੰ ਪੂਰਾ ਕਰਦਾ ਹੈ ਅਤੇ ਮੁਲੇਠੀ ਦੀ ਜੜ ਅਜਿਹੀ ਜੜੀ ਬੂਟੀ ਦਾ ਕੰਮ ਕਰਦੀ ਹੈ ਜੋ ਕਿ ਵਾਲਾਂ ਦੇ ਝੜਨ ਤੇ ਰੋਕ ਲਗਾ ਕੇ ਇਸ ਨੂੰ ਸੁੰਦਰ ਬਣਾਉਂਦੀ ਹੈ। ਇਸ ਤੋਂ ਇਲਾਵਾ ਕਈ ਹੋਰ ਘਰੇਲੂ ਨੁਸਖੇ ਵੀ ਨੇ ਜਿਸ ਨਾਲ ਵਾਲਾਂ ਨੂੰ ਫਾਇਦਾ ਮਿਲਦਾ ਹੈ। ਵਾਲਾਂ ਨੂੰ ਝੜਨ ਤੋਂ ਰੋਕਣ ਲਈ ਘਰੇਲੂ ਨੁਸਖੇ: ਨੁਕਸਾਨਦੇਹ ਸ਼ੈਂਪੂ ਅਤੇ ਤੇਲ ਤੋਂ ਬਚਣਾ ਚਾਹੀਦਾ ਹੈ। ਕਰੀ ਪੱਤੇ ਦੀ ਵਰਤੋਂ ਕਰੋ। ਐਲੋਵੇਰਾ ਨੂੰ ਵਾਲਾਂ ਤੇ ਲਗਾਓ। ਐਲੋਵੇਰਾ ਕੁਦਰਤੀ ਕੰਡੀਸ਼ਨਰ ਵਜੋਂ ਕੰਮ ਕਰਦਾ ਹੈ। ਗ੍ਰੀਨ ਟੀ ਵਾਲਾਂ ਨੂੰ ਮਜ਼ਬੂਤ ਬਣਾਉਣ ਵਿੱਚ ਮਦਦਗਾਰ ਹੈ। ਕੜੀ ਪੱਤੇ ਨੂੰ ਆਮਲਾ ਅਤੇ ਮੇਥੀ ਦੇ ਨਾਲ ਮਿਲਾ ਕੇ ਵਾਲਾਂ ਤੇ ਲਗਾਓ। ਕਰੀ ਪੱਤੇ ਨੂੰ ਨਾਰੀਅਲ ਤੇਲ ਦੇ ਵਿੱਚ ਪਾ ਕੇ ਗਰਮ ਕਰਕੇ ਲਗਾਓ। ਵਾਲਾਂ ਨੂੰ ਸੁੰਦਰ ਅਤੇ ਮਜ਼ਬੂਤ ਬਣਾਉਣ ਦੇ ਲਈ ਵਾਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਵਾਲਾਂ ਨੂੰ ਝੜਨ ਤੋਂ ਰੋਕਣ ਲਈ ਲੋਕ ਕਈ ਕੋਸ਼ਿਸ਼ਾਂ ਕਰਦੇ ਨੇ, ਹਰ ਕਿਸਮ ਦੇ ਸ਼ੈਂਪੂ ਅਤੇ ਤੇਲ ਦੀ ਵਰਤੋਂ ਕਰਦੇ ਨੇ, ਪਰ ਫਿਰ ਵੀ ਸਮੱਸਿਆ ਦੂਰ ਨਹੀਂ ਹੁੰਦੀ। ਅਜਿਹੀ ਸਥਿਤੀ ਵਿੱਚ ਤੁਸੀਂ ਡਾਕਟਰ ਦੇ ਕੋਲ ਜ਼ਰੂਰ ਜਾਓ ਅਤੇ ਖਾਣ ਪੀਣ ਵਿੱਚ ਚੰਗੇ ਬਦਲਾਅ ਕਰਨ ਨਾਲ ਵੀ ਵਾਲ ਤੰਦਰੁਸਤ ਹੋਣਗੇ। ਸੋ ਅਸੀਂ ਜਾਣਦੇ ਹਾਂ ਕਿ Hair Fall ਤੋਂ ਹਰ ਕੋਈ ਪਰੇਸ਼ਾਨ ਹੈ। ਜ਼ਿਆਦਾਤਰ ਔਰਤਾਂ, ਮਹਿਲਾਵਾਂ ਦੇ ਵਾਲ ਝੜਨ ਦੀ ਸਮੱਸਿਆ ਜ਼ਿਆਦਾ ਹੁੰਦੀ ਹੈ, ਲੇਕਿਨ ਅੱਜ ਕੱਲ੍ਹ ਅਜਿਹਾ ਨਹੀਂ ਹੈ। ਬੱਚੇ ਤੇ ਨੌਜਵਾਨ ਵੀ ਜਿਹੜੇ ਨੇ ਉਹ ਇਸ ਸਮੱਸਿਆ ਤੋਂ ਜੂਝ ਰਹੇ ਨੇ। ਤੁਹਾਡੇ ਬਹੁਤ ਸਾਰੇ ਸਵਾਲ ਹੋਣਗੇ ਇਸ ਸੰਬੰਧੀ, ਅਸੀਂ ਸਾਰੇ ਸਵਾਲਾਂ ਦੇ ਜਵਾਬ ਸਾਡੇ ਐਕਸਪਰਟ ਡਾਕਟਰ ਤੋਂ ਲਵਾਂਗੇ। ਸਾਡੇ ਨਾਲ ਡਾਕਟਰ ਜੁੜੇ ਨੇ, ਡਾਕਟਰ ਵਿਵੇਕ ਮਲਹੋਤਰਾ। ਡਾਕਟਰ ਵਿਵੇਕ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
ਧੰਨਵਾਦ ਵਿਸ਼ਾਖਾ, ਤੇ ਸਾਰੇ ਦਰਸ਼ਕਾਂ ਨੂੰ ਮੇਰੇ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਮਸਕਾਰ।
ਜੀ ਡਾਕਟਰ ਵਿਵੇਕ, ਅਸੀਂ ਅੱਜ ਗੱਲ ਕਰ ਰਹੇ ਹਾਂ Hair Fall ਦੀ। Hair Fall ਦੀ ਸਮੱਸਿਆ ਤੋਂ ਹਰ ਕੋਈ ਪਰੇਸ਼ਾਨ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਆਸਾਨ ਸ਼ਬਦਾਂ ਵਿੱਚ ਇਹੀ ਸਮਝਣਾ ਚਾਹਾਂਗੇ ਕਿ ਵਾਲ ਝੜਨ ਦਾ ਕੀ ਕਾਰਨ ਹੈ, ਇਸ ਦੀ ਰੋਕਥਾਮ ਕਿਵੇਂ ਕੀਤੀ ਜਾਵੇ?
ਵਿਸ਼ਾਖਾ, ਬਿਲਕੁਲ ਠੀਕ ਹੈ। ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਵਾਲ ਝੜਨਾ ਔਰ ਵਾਲ ਝੜਨ ਤੋਂ ਹੋਣ ਵਾਲੀ ਪ੍ਰੋਬਲਮ ਕਦ ਅਸੀਂ ਗਿਣਦੇ ਹਾਂ। ਦੇਖੋ, ਵਾਲ <clears throat> ਜਿਹੜੇ ਝੜਦੇ ਆ, ਉਹ ਇੱਕ ਨੈਚੁਰਲ ਪ੍ਰੋਸੈਸ ਹੈ ਸਾਡਾ। ਸਾਡੇ ਵਾਲ ਡਿਫਰੈਂਟ ਫੇਜ਼ਸ 'ਚ ਹੁੰਦੇ ਆ, ਜਿਹਨੂੰ ਅਸੀਂ ਮੋਟੇ ਤੌਰ ਤੇ ਕਹਿ ਸਕਦੇ ਹਾਂ ਕਿ ਗਰੋਇੰਗ ਫੇਜ਼ ਤੇ ਰੈਸਟਿੰਗ ਫੇਜ਼ ਤੇ ਫਾਲਿੰਗ ਫੇਜ਼। ਇਹ ਸਾਡੀ ਚਲਦੀ ਰਹਿੰਦੀ ਹੈ, ਇੱਕ ਇਹ ਐਂਡਲੈਸ ਸਾਈਕਲ ਹੈ ਜਿਹੜਾ ਚੱਲਦਾ ਹੀ ਰਹੇਗਾ ਔਰ ਇਹ ਇੱਕ ਬੈਲੈਂਸ ਕੁਦਰਤ ਨੇ ਬਣਾ ਕੇ ਰੱਖਿਆ। ਪਰ ਜੇ ਸਾਡੇ ਫਾਲਿੰਗ ਹੇਅਰ ਜਿਹੜੇ ਹੈ ਉਹ ਗਰੋਇੰਗ ਹੇਅਰ ਨਾਲੋਂ ਜਾਂ ਰੈਸਟਿੰਗ ਹੇਅਰ ਨਾਲੋਂ ਜ਼ਿਆਦਾ ਹੋਣ ਲੱਗ ਜਾਣ, ਤਾਂ ਸਾਨੂੰ ਵਾਲ ਝੜਨ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਹਨੂੰ ਅਸੀਂ ਕਹਿੰਦੇ ਕਿ ਸਾਡੇ ਹੁਣ ਵਾਲ ਝੜ ਰਹੇ ਹੈ, ਘਟ ਰਹੇ ਹੈ। ਸੋ ਜਨਰਲੀ ਜਦ ਪੇਸ਼ੈਂਟ ਸਾਡੇ ਕੋਲ ਆਉਂਦੇ ਵੀ ਹੈ, ਸਾਡਾ ਪਹਿਲਾ ਸਵਾਲ ਇਹ ਹੁੰਦਾ ਹੈ ਕਿ ਸਿਰਫ ਝੜ ਰਹੇ ਹੈ ਕਿ ਥਿਨਿੰਗ ਵੀ ਹੈ, ਯਾਨੀ ਘਟੇ ਵੀ ਹੈ, ਤੁਹਾਨੂੰ ਲੱਗਦਾ ਵੀ ਹੈ ਕਿ ਘਟੇ ਹੈ ਵਾਲ? ਤੇ ਜੇ ਤੁਹਾਨੂੰ ਥਿਨਿੰਗ ਲੱਗਦੀ ਹੈ ਤਾਂ ਸਾਡਾ ਰੋਲ ਆਉਂਦਾ ਕਿ ਚਲੋ ਇਹਨਾਂ ਦਾ ਟ੍ਰੀਟਮੈਂਟ ਵੀ ਕੀਤਾ ਜਾ ਸਕਦਾ ਹੈ। ਅਦਰਵਾਈਜ਼ ਵਾਲ ਝੜਨਾ, ਈਵਨ ਅਸੀਂ ਇਹ ਕਹਿੰਦੇ ਹਾਂ ਕਿ 50 ਤੋਂ 100 ਵਾਲ ਰੋਜ਼ ਦੇ ਝੜਨਾ, ਅਸੀਂ ਇਹਨੂੰ ਨਾਰਮਲ 'ਚ ਵੀ ਗਿਣਦੇ ਹਾਂ, ਕਿਉਂਕਿ ਉਹ ਆਪਣੇ ਆਪ ਕੁਦਰਤੀ ਵਾਪਸ ਆ ਜਾਂਦੇ ਹੈ।
ਸੋ ਡਾਕਟਰ ਵਿਵੇਕ, ਇੱਕ ਬਹੁਤ ਜਿਹੜਾ ਇੰਪੋਰਟੈਂਟ ਸਵਾਲ ਤੁਹਾਡੇ ਤੋਂ ਮੈਂ ਪੁੱਛਣਾ ਚਾਹੂੰਗੀ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਦਿੱਕਤ ਪਰੇਸ਼ਾਨੀ ਹੈ ਕਿ ਵਾਲਾਂ ਦੀ ਜਿਹੜੀ ਹੈ ਵਾਲ ਝੜਦੇ ਵੀ ਨੇ ਤੇ ਸਕੈਲਪ ਵੀ ਨਜ਼ਰ ਆਉਂਦਾ ਹੈ। ਸੋ ਇਹਦੇ ਨਾਲ ਕੀ ਜਿਹੜੀ ਹੈ ਇਸ ਦੇ ਕਾਰਨ ਹੋ ਸਕਦੇ ਨੇ ਕਿ ਵਾਲਾਂ ਦੀ ਗਰੋਥ ਕਦੋਂ ਤੇ ਉੱਥੇ ਕਿਵੇਂ ਰੁਕ ਜਾਂਦੀ ਹੈ? ਹਾਲਾਂਕਿ ਬਹੁਤ ਸਾਰੇ ਲੋਕਾਂ ਦਾ ਇਹ ਵੀ ਸਵਾਲ ਹੁੰਦਾ ਹੈ ਕਿ ਸਟਾਰਟਿੰਗ ਤੋਂ ਹੀ ਸਾਡੇ ਹੇਅਰ ਇਦਾਂ ਦੇ ਨੇ, ਸਕੈਲਪ ਨਜ਼ਰ ਆਉਂਦਾ ਹੈ, ਲੇਕਿਨ ਇਸ ਤੋਂ ਰਾਹਤ ਪਾਉਣ ਦੇ ਲਈ ਕਿਹੜੇ-ਕਿਹੜੇ ਜਿਹੜੇ ਨੁਸਖੇ ਅਪਣਾਏ ਜਾ ਸਕਦੇ ਨੇ ਜਾਂ ਕੀ ਇਲਾਜ ਹੈ?
ਵਿਸ਼ਾਖਾ, ਦੇਖੋ, ਇਸ ਤਰ੍ਹਾਂ ਹੈ, ਜਿਸ ਤਰ੍ਹਾਂ ਤੁਸੀਂ ਆਪ ਹੀ ਕਿਹਾ ਕਿ ਇਹਨੂੰ ਅਸੀਂ ਕੈਟੇਗਰਾਈਜ਼ ਇਹ ਕਰ ਸਕਦੇ ਹਾਂ ਕਿ ਜਿਨ੍ਹਾਂ ਦੇ ਸ਼ੁਰੂ ਤੋਂ ਨੈਚੁਰਲੀ ਹੀ ਥਿਨ ਹੇਅਰ ਹੈ, ਅਸੀਂ ਕਹਿੰਦੇ ਨਾ ਘਰਾਂ 'ਚ ਕਿ ਬੜੇ ਪਤਲੇ ਵਾਲ ਹੈ ਜੀ ਇਹਦੇ, ਇਹ ਤਾਂ ਗੁੱਤ ਵੀ ਨਹੀਂ ਬਣਦੀ ਹੈਗੀ ਜਾਂ ਇਹਦੇ ਸੰਘਣੇ ਨਹੀਂ ਹੈਗੇ, ਉਹ ਨੈਚੁਰਲ ਹੈ। ਉਹਨਾਂ ਦੀ ਥਿਕਨੈਸ ਜਾਂ ਅਸੀਂ ਕਹੀਏ ਡੈਂਸਿਟੀ ਵਾਲਾਂ ਦੀ ਪਰ ਸਕੁਅਰ ਇੰਚ ਉਹ ਸ਼ੁਰੂ ਤੋਂ ਹੀ ਘੱਟ ਹੈ। ਉਹ ਜੜ੍ਹਾਂ ਹੀ ਨਹੀਂ ਹੈਗੀਆਂ ਤੇ ਅਸੀਂ ਉਹਨਾਂ 'ਚ ਕੁਝ ਨਹੀਂ ਕਰ ਸਕਦੇ, ਉਹ ਕੁਦਰਤ ਨੇ ਉਹਨਾਂ ਨੂੰ ਦਿੱਤਾ। ਪਰ ਫਿਰ ਇੱਕ ਗੱਲ ਆਉਂਦੀ ਜਿਹੜੀ ਹੇਅਰ ਥਿਨਿੰਗ ਦੀ, ਮਤਲਬ ਉਂਝ ਵਾਲ ਸਾਡੇ ਚੰਗੇ ਸੀਗੇ, ਅੱਛੇ ਘਨੇ ਵਾਲ ਹੈਗੇ ਆ, ਪਰ ਹੌਲੀ ਹੌਲੀ ਅਸੀਂ ਦੇਖ ਰਹੇ ਹਾਂ ਕਿ ਉਹ ਝੜ ਰਹੇ ਆ, ਥਿਨਿੰਗ ਹੋ ਰਹੀ ਹੈ, ਸਕੈਲਪ ਦਿਖਣੀ ਸ਼ੁਰੂ ਹੋ ਗਈ ਹੈ। ਹੁਣ ਇਹ ਕਾਰਨ ਜਿਹੜੇ ਹੈਗੇ ਇਹਦੇ ਬਹੁਤ ਸਾਰੇ ਹੁੰਦੇ ਆ। ਮਰਦਾਂ 'ਚ ਅਲੱਗ ਦਿਖਦੇ ਆ, ਔਰਤਾਂ 'ਚ ਅਲੱਗ ਦਿਖਦੇ ਆ, ਕਾਰਨ ਵੀ ਉਹਨਾਂ 'ਚ ਅਲੱਗ ਦਿਖਦੇ ਆ। ਕਾਮਨ ਜਿਹੜੇ ਕਾਰਨ ਤੁਸੀਂ ਲੈ ਕੇ ਚੱਲੋ, ਸਭ ਤੋਂ ਪਹਿਲਾਂ ਤਾਂ ਆ ਜਾਂਦਾ ਨਿਊਟ੍ਰੀਸ਼ਨ ਦਾ, ਜਿਹੜਾ ਤੁਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ, ਸਾਡੀ ਖਾਣ ਪਾਨ ਦਾ, ਸਾਡੀ ਡਾਈਟ ਦਾ, ਇਹਦਾ ਬਹੁਤ ਵੱਡਾ ਰੋਲ ਆਉਂਦਾ ਹੈ। ਅੱਜ ਕੱਲ ਦੇ ਸਾਡੇ ਟਾਈਮ 'ਚ ਸਟ੍ਰੈਸ ਦਾ ਬਹੁਤ ਵੱਡਾ ਰੋਲ ਆਉਂਦਾ ਹੈ। ਫਿਰ ਜੇ ਅਸੀਂ ਫੀਮੇਲਸ ਵਿੱਚ ਦੇਖੀਏ ਤੇ ਉਹਦੇ 'ਚ ਹਾਰਮੋਨਲ ਇਨਫਲੂਐਂਸਸ, ਯਾਨੀ ਹਾਰਮੋਨਲ ਇੰਬੈਲੈਂਸ ਹੋਏ, PCOD ਵਰਗੀਆਂ ਬਿਮਾਰੀਆਂ ਜਾਂ ਹੋਰ ਕੋਈ ਕਿਸੇ ਨੂੰ ਤਕਲੀਫ ਹੈਗੀ ਹੈ, ਉਹਦੇ ਨਾਲ ਵੀ ਹੇਅਰ ਥਿਨਿੰਗ ਦਿਖਦੀ ਹੈ। ਕਾਮਨ ਕਾਰਨ ਹੋਰ ਜਿਹੜਾ ਫੀਮੇਲਸ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਜਦ ਅਸੀਂ, ਤੁਸੀਂ ਵੀ ਇਸ ਗੱਲ ਨੂੰ ਪਹਿਲੇ ਕਹਿ ਰਹੇ ਸੀਗੇ ਕਿ ਅਸੀਂ ਵਾਲਾਂ ਨੂੰ ਕੁਝ ਛੇੜਖਾਨੀ ਕਰੀਏ, ਟਰੀਟ ਕਰੀਏ, ਫੋਰ ਐਗਜ਼ਾਮਪਲ ਹੀਟ ਟਰੀਟਮੈਂਟ ਔਰ ਕੈਮੀਕਲ, ਇਹ ਦੋਨੋਂ ਹੀ ਸਾਡੀ ਵਾਲਾਂ ਦੀ ਸਟਰੈਂਥ ਨੂੰ ਅਫੈਕਟ ਕਰਦੀਆਂ, ਉਹਨਾਂ ਦੇ ਨਾਲ ਵਾਲ ਝੜਦੇ ਆ। ਅਸੀਂ ਕਾਮਨਲੀ ਆਪਣੇ ਪੇਸ਼ੈਂਟ ਨੂੰ, ਸਾਨੂੰ ਕਈ ਪੇਸ਼ੈਂਟ ਆ ਕੇ ਪੁੱਛਣਗੇ ਕਿ ਜੀ ਅਸੀਂ ਆ ਫਲਾਣਾ ਕੁਝ ਕਰਾਣਾ ਹੈਗਾ ਸਲੂਨ ਤੇ ਜਾ ਕੇ, ਤੇ ਅਸੀਂ ਕਰਾ ਲਈਏ ਕੋਈ, ਜਿਨ੍ਹਾਂ 'ਚ ਕਈ ਹਾਰਸ਼ ਟਰੀਟਮੈਂਟ ਵੀ ਹੁੰਦੇ ਆ, ਮੈਂ ਨਾਮ ਨਹੀਂ ਲਵਾਂਗਾ ਇੱਥੇ, ਤੇ ਉਹ ਅਸੀਂ ਉਹਨਾਂ ਨੂੰ ਹੱਸ ਕੇ ਹੀ ਕਹਿੰਦੇ ਕਿ ਕਰਾਓ ਜੀ ਕਰਾਓ, ਜ਼ਰੂਰ ਕਰਾਓ, ਫਿਰ 4 ਮਹੀਨੇ ਮਗਰੋਂ ਸਾਡੇ ਕੋਲ ਆ ਜਿਓ, ਕਿਉਂਕਿ ਵਾਲ ਤੁਹਾਡੇ ਕਮਜ਼ੋਰ ਪੈ ਜਾਣਗੇ, ਝੜਨੇ ਸ਼ੁਰੂ ਹੋ ਜਾਣਗੇ। ਸੋ ਇੱਕ ਸਾਨੂੰ ਆਪਣੇ ਆਪ ਨੂੰ ਹੀ ਸੋਚਣਾ ਚਾਹੀਦਾ ਕਿ ਕੀ ਚੀਜ਼ ਅਸੀਂ ਕਰ ਰਹੇ ਹਾਂ ਜਿਹਦੇ ਨਾਲ ਸਾਡੇ ਵਾਲ ਡੈਮੇਜ ਹੋ ਸਕਦੇ ਆ। ਉਸੇ ਤਰ੍ਹਾਂ ਜੇ ਅਸੀਂ ਮੇਲਸ ਵਿੱਚ ਆਈਏ ਤੇ ਮੇਲਸ ਵਿੱਚ ਕਾਮਨੈਸਟ ਜਿਹੜਾ ਅਸੀਂ ਦੇਖਦੇ ਹਾਂ, ਜਿਹੜਾ ਅਸੀਂ ਗੰਜਾਪਨ ਦੇਖਦੇ ਹਾਂ, ਉਹਨੂੰ ਅਸੀਂ ਕਹਿੰਦੇ ਹਾਂ ਮੇਲ ਪੈਟਰਨ ਬਾਲਡਨੈਸ, ਜਿਹਨੂੰ ਸਾਡੀ ਭਾਸ਼ਾ 'ਚ ਅਸੀਂ ਐਂਡਰੋਜੈਨੇਟਿਕ ਐਲੋਪੇਸ਼ੀਆ ਵੀ ਕਹਿੰਦੇ ਹਾਂ। ਉਹ ਇੱਕ ਪ੍ਰੋਗਰੈਸਿਵ ਕਾਈਂਡ ਆਫ, ਮਤਲਬ ਵੱਧਦਾ ਹੀ ਚਲਾ ਜਾਂਦਾ ਹੈ ਬਾਲਡਨੈਸ। ਉਹਦਾ ਟਰੀਟਮੈਂਟ ਔਰ ਕਾਰਨ ਅਲੱਗ ਹੁੰਦੇ ਹੈ, ਉਹ ਡਾਕਟਰ ਦੇ ਕੋਲ ਹੀ ਟਰੀਟ ਹੋ ਪਾਉਂਦੇ ਹੈ। ਸੋ ਮੋਟੇ ਤੌਰ ਤੇ ਇਹੀ ਤੁਸੀਂ ਲੈ ਕੇ ਚੱਲ ਸਕਦੇ ਹੋ, ਸਾਡਾ ਲਾਈਫ ਸਟਾਈਲ, ਸਾਡੀ ਡਾਈਟ, ਸਾਡੇ ਹਾਰਮੋਨਲ ਇਨਫਲੂਐਂਸਸ ਜਾਂ ਜੇ ਅਸੀਂ ਵਾਲਾਂ ਨੂੰ ਹਾਰਸ਼ ਕੈਮੀਕਲਸ ਜਾਂ ਜ਼ਿਆਦਾ ਹੀਟ ਟਰੀਟਮੈਂਟ ਦਿੰਦੇ ਆ, ਇਹ ਮੋਟੇ-ਮੋਟੇ ਕਾਰਨ ਹੈ। ਫਿਰ ਕੁਝ ਬਿਮਾਰੀਆਂ ਸਾਡੀਆਂ ਅੰਦਰੂਨੀ ਬਿਮਾਰੀਆਂ ਜਾਂ ਇੰਟਰਨਲ ਹੈਗੀਆਂ ਜਿਨ੍ਹਾਂ ਦੇ ਨਾਲ ਹੇਅਰ ਲਾਸ ਹੁੰਦਾ ਹੈ। ਕੋਈ ਕ੍ਰੋਨਿਕ ਬਿਮਾਰੀ ਨਾਲ ਅਸੀਂ ਜੂਝ ਰਹੇ ਹਾਂ, ਉਹਦੇ ਬਾਅਦ ਸਾਨੂੰ ਹੇਅਰ ਲਾਸ ਹੁੰਦਾ ਹੈ। ਕੋਈ ਆਪਰੇਸ਼ਨ ਹੋ ਕੇ ਹਟਿਆ, ਉਹਦੇ 3-4 ਮਹੀਨੇ ਬਾਅਦ ਹੇਅਰ ਲਾਸ ਹੁੰਦਾ ਹੈ। ਕਾਮਨ ਅਸੀਂ ਬਜ਼ੁਰਗ ਵੀ ਅਸੀਂ ਦੇਖਦੇ ਆਏ ਕਿ ਜੀ ਪ੍ਰੈਗਨੈਂਸੀ ਹੋਈ, ਡਿਲੀਵਰੀ ਹੋਈ ਤੇ ਬੱਚੇ ਨੇ ਮੂੰਹੋਂ ਬਾਬਾ ਬਾਬਾ ਬੋਲਣਾ ਸ਼ੁਰੂ ਕੀਤਾ ਤੇ ਹੇਅਰ ਲਾਸ ਹੋ ਗਿਆ। ਉਹ ਐਕਚੁਅਲੀ ਤੁਸੀਂ ਉਹਨੂੰ ਕੋਰਿਲੇਟ ਕਰੋ ਤੇ ਉਹੀ ਉਹ 4 ਮਹੀਨੇ ਦੀ ਬਾਅਦ ਉਸ ਤਰ੍ਹਾਂ ਹੇਅਰ ਲਾਸ ਹੁੰਦਾ, ਜਿਹਨੂੰ ਅਸੀਂ ਟੀਲੋਜਨ ਇਫਲੂਵੀਅਮ ਕਹਿੰਦੇ ਹਾਂ।
ਔਰ ਉਸ ਤੋਂ ਬਾਅਦ ਇੱਕ ਕਾਮਨ ਜਿਹੜਾ ਹੇਅਰ ਲਾਸ ਸਾਡੇ ਨਾਲ ਲੋਕ ਆਉਂਦੇ ਆ, ਜਿਹਨੂੰ ਕਹਿੰਦੇ ਜੀ ਕੀੜਾ ਲੱਗ ਗਿਆ। ਉਹ ਐਕਚੁਅਲੀ ਕੀੜਾ ਲੱਗਣਾ ਨਹੀਂ ਹੁੰਦਾ, ਉਹਦੇ ਤੁਹਾਨੂੰ ਗੋਲ-ਗੋਲ ਚਕੱਤੇ ਦਿਖਣਗੇ ਸਿਰ ਦੇ ਵਿੱਚ ਬਣੇ ਹੋਏ। ਲੱਗਦਾ ਇਸ ਤਰ੍ਹਾਂ ਜਿਸ ਤਰ੍ਹਾਂ ਕਿਸੇ ਫਸਲ ਨੂੰ ਕੀੜਾ ਖਾ ਜਾਂਦਾ ਨਾ, ਤਾਂ ਉਹਦੇ ਰੂਪ ਇਸ ਤਰ੍ਹਾਂ ਦਿਖਦਾ। ਤਾਂ ਲੋਕੀ ਕਈ ਥਾਵਾਂ ਤੇ ਕਿ ਕਿਸੇ ਫਲਾਣੇ ਕੋਲ ਚਲੇ ਗਏ, ਨਾਈ ਕੋਲ ਚਲੇ ਗਏ, ਉਹਨੇ ਕਿਹਾ ਤੇ ਕੀੜਾ ਲੱਗ ਗਿਆ। ਉਹ ਇੱਕ ਸਪੈਸੀਫਿਕ ਸਕਿਨ ਕੰਡੀਸ਼ਨ ਹੈ। ਉਹ ਵੀ ਇਸ ਟਾਈਮ ਐਕਚੁਅਲੀ ਹੁਣ ਪਿਛਲੇ ਕੁਝ ਸਾਲਾਂ 'ਚ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਸਟ੍ਰੈਸ ਰਿਲੇਟਡ ਜ਼ਿਆਦਾ ਹੈਗੀ ਹੈ। ਉਹ ਇੱਕ ਅਲੱਗ ਕੰਡੀਸ਼ਨ ਹੈ ਜਿਹਨੂੰ ਲੋਕ ਐਲੋਪੇਸ਼ੀਆ ਕਹਿੰਦੇ ਆ। ਐਕਚੁਅਲੀ ਉਹਦਾ ਨਾਮ ਐਲੋਪੇਸ਼ੀਆ ਏਰੀਆਟਾ ਹੈ। ਉਹਦਾ ਟ੍ਰੀਟਮੈਂਟ ਪਲਾਨ ਔਰ ਸਭ ਕੁਝ ਅਲੱਗ ਹੀ ਰਹਿੰਦਾ। ਸੋ ਇਹ ਮੋਟੇ ਤੌਰ ਤੇ ਕਾਰਨ ਔਰ ਰੂਪ ਨੇ ਜਿਸ ਤਰ੍ਹਾਂ ਸਾਡੇ ਕੋਲ ਵਾਲ ਝੜਨ ਦੇ ਨਾਲ ਲੋਕ ਆਉਂਦੇ ਆ।
ਜੀ, ਸਾਡੇ ਨਾਲ ਇੱਕ ਕਾਲਰ ਜੁੜੇ ਨੇ, ਉਹਨਾਂ ਦਾ ਅਸੀਂ ਸਵਾਲ ਲੈ ਲੈਂਦੇ ਆ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਮੈਂ ਮੈਡਮ ਫਿਲੌਰ ਤੋਂ ਬੋਲ ਰਿਹਾ ਜੀ, ਦੀਪਕ ਸ਼ਰਮਾ ਮੇਰਾ ਨਾਮ ਹੈ ਜੀ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਮੈਡਮ, ਮੇਰੇ ਮਿਸਿਸ ਨੇ ਨਾ ਥੋੜ੍ਹੀ ਥਾਇਰਾਇਡ ਦੀ ਪ੍ਰੋਬਲਮ ਸੀਗੀ, ਕੁਝ ਟਾਈਮ ਪਹਿਲਾਂ ਹੋਈ ਸੀਗੀ ਉਹਨਾਂ ਨੂੰ। ਤੇ ਉਹਨਾਂ ਦੇ ਜਿਹੜੇ ਹੇਅਰ ਲਾਸ, ਮਤਲਬ ਵਾਲ ਬਹੁਤ ਜ਼ਿਆਦਾ ਝੜਨ ਲੱਗ ਪਏ। ਤੇ ਅਸੀਂ ਹੋਮੋਪੈਥਿਕ ਦਾ ਟ੍ਰੀਟਮੈਂਟ ਕਰਾਇਆ ਵਾ ਔਰ ਜਿਹੜੀ ਥਾਇਰਾਇਡ ਦੀ ਦਵਾਈ ਹੈਗੀ ਆ, ਉਹ ਵੀ ਰੈਗੂਲਰ ਖਾਂਦੇ ਹੈਗੇ ਆ, ਉਹ ਵੀ ਕਾਫੀ ਥਾਇਰਾਇਡ ਨੀਚੇ ਆ ਗਿਆ ਤੇ ਨਾਰਮਲ ਕੰਡੀਸ਼ਨ ਤੇ। ਪਰ ਜਿਹੜਾ ਵਾਲਾਂ ਦਾ ਝੜਨਾ ਹੈਗਾ, ਉਹ ਨਹੀਂ ਘਟਿਆ। ਉਹਦੇ ਲਈ ਅਸੀਂ ਮਤਲਬ ਰੈਗੂਲਰ ਜਦੋਂ ਵਾਲ ਵਾਸ਼ ਕਰਨ ਤੋਂ ਪਹਿਲਾਂ ਮਤਲਬ ਰਾਤ ਨੂੰ ਆਇਲ ਦੀ ਮਸਾਜ ਵੀ ਕਰੀਦੀ ਹੈ ਔਰ ਸ਼ੈਂਪੂ ਵੀ ਮਤਲਬ ਬਹੁਤ ਨਾਰਮਲ ਜਿਹੜਾ ਸੈਂਸਲੈਸ, ਜਿਹੜਾ ਜਿਹ 'ਚ ਪਰਫਿਊਮ ਵਗੈਰਾ ਕੋਈ ਨਾ ਹੋਵੇ, ਉਸ ਤਰ੍ਹਾਂ ਦਾ ਸ਼ੈਂਪੂ ਰੈਗੂਲਰ ਯੂਜ਼ ਕਰਦੇ ਹਾਂ। ਪਰ ਉਹ ਚੀਜ਼ ਜਿਹੜੀ ਆ, ਉਹ ਥੰਮਣ ਦਾ ਨਾਮ ਨਹੀਂ ਲੈਂਦੀ। ਕਿਸੇ ਨੇ ਇਹ ਗੱਲ ਕਹੀ ਸੀਗੀ ਵੀ ਇਹ ਸਕਿਨ ਪ੍ਰੋਬਲਮ ਵੀ ਹੋ ਸਕਦੀ ਹੈ ਜਿਹਦੇ ਨਾਲ ਵਾਲ ਝੜਦੇ।
ਠੀਕ ਹੈ ਦੀਪਕ ਜੀ, ਤੁਹਾਡੇ ਸਵਾਲ ਦਾ ਜਵਾਬ ਅਸੀਂ ਜ਼ਰੂਰ ਡਾਕਟਰ ਤੋਂ ਲਵਾਂਗੇ। ਸੋ ਡਾਕਟਰ ਵਿਵੇਕ, ਕੀ ਥਾਇਰਾਇਡ ਹੋਣਾ, ਜਿਵੇਂ ਤੁਸੀਂ ਪਹਿਲਾਂ ਵੀ ਕਹਿ ਰਹੇ ਸੀ ਕਿ ਅੰਦਰੂਨੀ ਬਿਮਾਰੀਆਂ ਦਾ ਕਾਰਨ ਵੀ ਹੋ ਸਕਦਾ ਹੈ ਵਾਲ ਜਿਹੜੇ ਝੜਦੇ ਨੇ, ਇਸ ਕੇਸ ਦੇ ਵਿੱਚ ਕੀ ਇਸ ਦੇ ਕਾਰਨ ਹੋ ਸਕਦੇ ਨੇ?
ਬਿਲਕੁਲ ਠੀਕ ਵਿਸ਼ਾਖਾ ਔਰ ਦੀਪਕ ਜੀ ਦਾ ਸਵਾਲ ਜਿਹੜਾ ਨਾ, ਉਹਨੇ ਕਈ ਚੀਜ਼ਾਂ ਇਹਨੇ ਕਵਰ ਕੀਤੀਆਂ ਹੈ। ਬਹੁਤ ਅੱਛਾ ਸਵਾਲ ਇਹਨਾਂ ਨੇ ਕੀਤਾ ਕਿ ਇੱਕ ਤਾਂ ਥਾਇਰਾਇਡ ਜਿਹੜਾ ਪ੍ਰੋਬਲਮ ਹੈਗੀ ਹੈ, ਉਹਦੇ ਨਾਲ ਨੈਚੁਰਲੀ ਸਾਡੇ ਵਾਲ ਝੜਦੇ ਹੈ। ਇਹ ਸਾਨੂੰ ਸਮਝ ਕੇ ਚੱਲਣਾ ਪਏਗਾ ਕਿ ਉਹਦੇ ਨਾਲ ਲਿੰਕਡ ਹੈ, ਇਹ ਐਸੋਸੀਏਟਿਡ ਪ੍ਰੋਬਲਮ ਹੈਗੀ ਹੈ ਵਾਲ ਝੜਨ ਦੀ। ਔਰ ਜਿਸ ਨਾਰਮਲੀ ਫਿਰ ਅਸੀਂ ਇਹ ਸੋਚਦੇ ਹਾਂ ਕਿ ਨਹੀਂ ਜੀ, ਥਾਇਰਾਇਡ ਸਾਡਾ ਆਊਟ ਆਫ ਰੇਂਜ ਹੋਏਗਾ ਤਾਂ ਹੋਏਗਾ, ਤਾਂ ਵਾਲ ਝੜਦੇ ਆ। ਇਸ ਤਰ੍ਹਾਂ ਨਹੀਂ ਹੁੰਦਾ। ਥਾਇਰਾਇਡ ਕੰਟਰੋਲ ਚ ਆਉਣ ਤੋਂ ਬਾਅਦ ਵੀ ਕਈ ਵਾਰੀ ਉਹ ਵਾਲ ਝੜਦੇ ਰਹਿ ਜਾਂਦੇ ਹੈ ਔਰ ਪ੍ਰੋਗਰੈਸਿਵ ਥਿਨਿੰਗ ਹੁੰਦੀ ਰਹਿੰਦੀ ਹੈ। ਸੋ ਸਾਨੂੰ ਉਹਦਾ ਐਕਟਿਵ ਟ੍ਰੀਟਮੈਂਟ ਲੈਣਾ ਪੈਂਦਾ, ਜਿਹਦੇ 'ਚ ਕੁਝ ਹੱਦ ਤੱਕ ਦਵਾਈਆਂ ਲਗਾਉਣ ਦੀਆਂ, ਖਾਣ ਦੀਆਂ ਹੋ ਸਕਦੀਆਂ, ਕੁਝ ਪ੍ਰੋਸੀਜਰਸ ਵੀ ਕੀਤੇ ਜਾ ਸਕਦੇ ਆ, ਜਿੱਦਾਂ ਕਿ PRP ਅੱਜਕੱਲ ਕਾਮਨਲੀ ਕੀਤਾ ਜਾਂਦਾ ਹੈ। ਉਹਦੇ ਨਾਲ ਹੇਅਰ ਜਿਹੜਾ ਗਰੋਥ ਹੈ, ਵਾਪਸ ਲਿੱਤੀ ਜਾ ਸਕਦੀ ਹੈ। ਪਰ ਇਹਨਾਂ ਦਾ ਇੱਕ ਉਹ ਜਿਹੜਾ ਵਿੱਚ ਇਹਨਾਂ ਦਾ ਸੀਗਾ ਇੱਕ ਪੁਆਇੰਟ ਕਿ ਅਸੀਂ ਜੀ ਤੇਲ ਵੀ ਲਗਾ ਰਹੇ ਹਾਂ ਤੇ ਸ਼ੈਂਪੂ ਵੀ। ਦੇਖੋ, ਤੇਲ ਵਗੈਰਾ ਲਗਾਉਣ ਨਾਲ ਹੇਅਰ ਗਰੋਥ ਨਹੀਂ ਹੁੰਦੀ।
ਤੇਲ ਲਗਾਉਣ ਨਾਲ ਜਿਹੜਾ ਬੈਸਟ ਹੈ, ਉਹ ਹੈ ਕਿ ਸਾਨੂੰ ਜਿਹੜਾ ਇਫੈਕਟ ਮਿਲਦਾ ਹੈ, ਉਹਦੇ ਮਸਾਜਿੰਗ ਇਫੈਕਟ ਨਾਲ ਹੇਅਰ ਸਰਕੂਲੇਸ਼ਨ ਸਾਡੇ ਸਕੈਲਪ ਦੀ ਬੈਟਰ ਹੁੰਦੀ ਹੈ। ਡੈਫੀਨਿਟਲੀ ਉਹ ਹੇਅਰ ਦੀ ਹੈਲਥ ਵਿੱਚ ਹੈਲਪ ਕਰਦਾ। ਬਟ ਜੇ ਅਸੀਂ ਸੋਚੀਏ ਕਿ ਤੇਲ ਲਗਾਉਣ ਨਾਲ ਵਾਲ ਵਾਪਸ ਆਉਂਦੇ, ਐਸਾ ਨਹੀਂ ਹੁੰਦਾ। ਸ਼ੈਂਪੂ ਦਾ ਰੋਲ ਮੋਟੇ ਮੋਟੇ ਤੌਰ ਤੇ ਜੇ ਅਸੀਂ ਸੋਚ ਕੇ ਚੱਲੀਏ, ਇੱਕ ਸਾਫ਼ ਕਰਨ ਤੇ ਹੈ, ਸਾਡੇ ਸਕੈਲਪ ਦੀ ਸਫਾਈ ਤੇ ਹੈ। ਜੇ ਅਸੀਂ ਕਹੀਏ ਜੀ ਇਹ ਹੇਅਰ ਲਾਸ ਸ਼ੈਂਪੂ ਹੈ ਜਾਂ ਹੇਅਰ ਫਾਲ ਨੂੰ ਕਰਦਾ ਹੈ, ਉਹ ਇੰਨਾ ਜ਼ਿਆਦਾ ਨਹੀਂ ਕਰ ਪਾਉਂਦੇ। ਹਾਂ, ਜੋ ਇਹਨਾਂ ਨੇ ਗੱਲ ਕਹੀ ਕਿ ਅਸੀਂ ਮਾਈਲਡ ਸ਼ੈਂਪੂ ਯੂਜ਼ ਕਰ ਰਹੇ ਹਾਂ, ਉਹ ਜ਼ਰੂਰੀ ਨੇ। ਮਾਈਲਡ ਸ਼ੈਂਪੂਜ਼ ਜਿਹੜੇ ਨੇ, ਜਿਵੇਂ ਸਲਫੇਟ ਫ੍ਰੀ ਜਾਂ SLS free ਅੱਜਕੱਲ੍ਹ ਆਉਂਦੇ ਨੇ, ਥੋੜੇ ਕਾਸਟਲੀ ਜ਼ਰੂਰ ਨੇ, ਪਰ ਹਾਂ, ਸਾਡੇ ਵਾਲਾਂ ਦੀ ਤੇ ਸਕੈਲਪ ਦੀ ਹੈਲਥ ਵਾਸਤੇ ਅੱਛੇ ਹੁੰਦੇ ਆ, ਉਹਨਾਂ ਦੇ ਰੱਖ ਰਖਾਵ ਵਾਸਤੇ ਅੱਛੇ ਹੁੰਦੇ ਆ। ਹੁਣ ਇਹਨਾਂ ਦੀ ਆਪਣੀ ਜਿਹੜੀ ਪਾਰਟਿਕੂਲਰ ਪ੍ਰੋਬਲਮ ਹੈਗੀ ਹੈ ਕਿ ਥਾਇਰਾਇਡ ਕੰਟਰੋਲ ਚ ਆਉਣ ਤੋਂ ਬਾਅਦ ਵੀ ਵਾਲ ਝੜਦੇ ਪਏ ਹੈ, ਤੇ ਮੇਰੀ ਸੁਜੈਸ਼ਨ ਇਹਨਾਂ ਨੂੰ ਇਹੀ ਰਹੇਗੀ ਕਿ ਆਪਣੇ ਨੇੜੇ ਕਿਸੇ ਵੀ ਡਰਮੇਟੋਲੋਜਿਸਟ ਨੂੰ, ਆਪਣੇ ਕੁਆਲੀਫਾਈਡ ਸਕਿਨ ਸਪੈਸ਼ਲਿਸਟ ਨੂੰ ਮਿਲਣ। ਹਾਂਜੀ, ਇਹ ਸਕਿਨ ਦੇ ਅੰਡਰ ਹੀ ਆਂਦੀ ਹੈ, ਸਕਿਨ ਦੇ ਅੰਡਰ ਹੀ ਹੇਅਰ, ਨੇਲਸ ਔਰ ਸਕਿਨ ਤਿੰਨੋਂ ਚੀਜ਼ਾਂ ਅਸੀਂ ਦੇਖਦੇ ਹਾਂ। ਉਹਨਾਂ ਨੂੰ ਦਿਖਾਣ ਤੇ ਇਹਨਾਂ ਦਾ ਇਲਾਜ ਹੋ ਜਾਂਦਾ ਹੈ, ਵਾਲ ਝੜਨੇ ਰੁਕ ਜਾਂਦੇ ਹੈ ਐਂਡ ਵਾਪਸ ਵੀ ਤੁਹਾਨੂੰ ਆਪਣੀ ਡੈਂਸਿਟੀ ਮਿਲ ਜਾਂਦੀ ਹੈ। ਸੋ ਇਹਦੇ 'ਚ ਹਿੰਮਤ ਛੱਡਣ ਵਾਲੀ ਕੋਈ ਗੱਲ ਐਸੀ ਨਹੀਂ ਹੈ।
ਜੀ, ਅਗਲੇ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਵੀ ਅਸੀਂ ਸਵਾਲ ਜਾਣ ਲੈਂਦੇ ਹਾਂ। ਕੀ ਨਾਮ ਹੈ ਤੁਹਾਡਾ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ, ਅਸੀਂ ਫਤਿਹਾਬਾਦ ਜ਼ਿਲ੍ਹੇ ਤੋਂ ਬੋਲਦੇ ਹਾਂ ਜੀ, ਹਰਿਆਣੇ ਤੋਂ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਹਾਂਜੀ, ਮੇਰਾ ਸ਼ੁਭ ਨਾਮ ਅਨੂਪ ਕੌਰ ਹੈ ਜੀ।
ਤੁਸੀਂ ਆਪਣਾ ਸਵਾਲ ਰਿਪੀਟ ਕਰ ਸਕਦੇ ਹੋ?
ਹਾਂਜੀ।
ਹਾਂਜੀ, ਕੀ ਸਵਾਲ ਪੁੱਛਿਆ ਤੁਸੀਂ? ਠੀਕ ਹੈ, ਤੁਸੀਂ ਸਾਡੇ ਨਾਲ ਬਣੇ ਰਹੋ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡਾ ਜਵਾਬ ਦੇਣ ਦਾ। ਅਗਲੇ ਕਾਲਰ ਸਾਡੇ ਨਾਲ ਜੁੜੇ ਨੇ। ਕੀ ਨਾਮ ਹੈ ਤੁਹਾਡਾ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਹੈਲੋ, ਅਸੀਂ ਗੁਰਦਾਸਪੁਰ ਤੋਂ ਬੋਲਦੇ ਹਾਂ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਸਵਾਲ, ਮੇਰੀ ਬਿਟੀਆ ਵਾ 15 ਕੁ ਸਾਲ ਦੀ, 16 ਦੀ, ਤੇ ਉਹਦੇ ਨਾਲ ਸਿਰ ਕੀ ਸੱਟ ਲੱਗ ਗਈ ਤੇ ਦਵਾਈ ਚੱਲਦੀ ਪਈ ਹੈ, ਤੇ ਉਹਦੇ ਨਾਲ ਸਿਰ ਚਿੱਟਾ ਹੁੰਦਾ ਪਿਆ ਵਾ, ਤੇ ਉਹਦਾ ਕੋਈ ਹੱਲ ਨਾਲ ਵਾਲ ਆ।
ਠੀਕ ਹੈ, ਅਸੀਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦਵਾਂਗੇ। ਸੋ ਡਾਕਟਰ ਵਿਵੇਕ, ਬਹੁਤ ਸਾਰੇ ਜਿਹੜੇ ਐਸੇ ਕਾਲਰਸ ਵੀ ਨੇ ਜਾਂ ਐਸੇ ਬੱਚੇ ਨੇ ਜੋ ਬਹੁਤ ਛੋਟੀ ਉਮਰ ਦੇ ਵਿੱਚ ਵਾਲਾਂ ਦੇ ਚਿੱਟੇ ਹੋਣ ਤੋਂ ਪਰੇਸ਼ਾਨ ਨੇ। ਇਸ ਦੇ ਬਾਰੇ ਕੀ ਕੋਈ ਇਲਾਜ ਦੱਸੋ ਤਾਂ ਕਿ ਦਰਸ਼ਕਾਂ ਤੱਕ ਸਹੀ ਜਾਣਕਾਰੀ ਵੀ ਪਹੁੰਚ ਸਕੇ, ਕਿਵੇਂ ਉਹ ਇਸ ਤੋਂ ਬਿਹਤਰ ਰਾਹਤ ਪਾ ਸਕਦੇ ਨੇ।
ਹਾਂਜੀ ਵਿਸ਼ਾਖਾ, ਇੱਕ ਕਾਮਨ ਕੰਡੀਸ਼ਨ ਹੈਗੀ ਹੈ, ਇਹਨੂੰ ਅਸੀਂ ਪ੍ਰੀਮੈਚੁਰ ਗ੍ਰੇਇੰਗ ਜਾਂ ਕੈਨਾਈਟਿਸ ਵੀ ਕਹਿੰਦੇ ਆ। ਇਹ ਬੱਚਿਆਂ 'ਚ ਦੇਖੀ ਜਾਂਦੀ ਹੈ, ਕਾਮਨ ਹੈਗਾ, ਵਾਈਟ ਹੋ ਜਾਣੇ ਵਾਲ ਉਸ ਤਰ੍ਹਾਂ। ਔਰ ਜਨਰਲੀ ਅਸੀਂ ਇਹਨਾਂ ਨੂੰ ਕਈ ਵਾਰੀ ਕਹਿ ਦਿੰਦੇ ਜੀ ਇਹ ਤਾਂ ਸਾਈਨਸ ਰਹਿੰਦਾ ਜਾਂ ਫਲਾਣਾ ਉਹਦੇ ਕਰਕੇ, ਉਸ ਤਰ੍ਹਾਂ ਨਹੀਂ ਹੈ। ਮੋਸਟ ਆਫ the cases ਜ਼ਿਆਦਾਤਰ ਇਹ ਕੁਝ ਡੈਫੀਸ਼ੀਐਂਸੀਜ਼ ਕਰਕੇ ਹੁੰਦੀਆਂ, ਜਿੱਦਾਂ ਇਹਨਾਂ ਨੇ ਹੁਣ ਦੱਸਿਆ ਕਿ ਇਹਦੀ ਬਿਟੀਆ ਦੀ ਸਰਜਰੀ ਵੀ ਹੋਈ ਹੈ ਜਾਂ ਕੁਝ ਉਹਨੂੰ ਪ੍ਰੋਬਲਮ ਹੈਗੀ ਹੈ, ਉਹਦੇ ਨਾਲ ਖੁਰਾਕ ਦਾ ਵੀ, ਰੱਖ ਰਖਾਵ ਦਾ ਵੀ ਇਸ਼ੂ ਹੋ ਜਾਂਦਾ ਹੈ, ਤੇ ਉਹਦੇ ਨਾਲ ਡਾਈਟਰੀ ਪ੍ਰੋਬਲਮਸ ਔਰ ਡੈਫੀਸ਼ੀਐਂਸੀ ਨਾਲ ਹੁੰਦਾ। ਇਹਦੇ ਚ ਅਸੀਂ ਸਪੈਸੀਫਿਕ ਵਿਟਾਮਿਨਸ ਕੁਝ ਹੁੰਦੇ ਹੈ, ਉਹਦੀ ਸਪੈਸੀਫਿਕ ਡੋਜ਼ੇਜ ਹੈ, ਕਿਉਂਕਿ ਜੇ ਮੈਂ ਨਾਮ ਲਵਾਂਗਾ ਤਾਂ ਫਿਰ ਉਹ ਸੈਲਫ ਮੈਡੀਕੇਸ਼ਨ ਵੱਲ ਚਲੇ ਜਾਂਦੇ ਹੈਗੇ ਹੈ। ਉਹਨਾਂ ਨਾਲ ਹੈਲਪ ਮਿਲਦੀ ਹੈ।
ਡੈਫੀਨੇਟ ਹੈਲਪ, ਖਾਸ ਕਰ ਜਿਹਨਾਂ ਦੇ ਅਰਲੀ ਏਜ ਵਿੱਚ ਗ੍ਰੇਇੰਗ ਹੁੰਦੀ ਹੈ, ਉਹਦੇ ਨਾਲ ਹੈਲਪ ਮਿਲਦੀ ਹੈ। ਅੱਜ ਕੱਲ ਬਹੁਤ ਅੱਛੀਆਂ ਦਵਾਈਆਂ ਔਰ ਕੁਝ ਸੀਰਮਸ ਲਗਾਉਣ ਵਾਲੇ ਅਵੇਲੇਬਲ ਨੇ। They are prescription medicines, means doctor ਦੁਆਰਾ ਹੀ ਦੱਸੇ ਜਾਂਦੇ ਨੇ। ਉਹਨਾਂ ਨੂੰ ਲਗਾਉਣ ਨਾਲ ਵੀ ਜਿਹੜਾ ਹੈਗੀ ਹੈ ਵਾਲਾਂ ਦੇ ਜਿਹੜਾ ਪਿਗਮੈਂਟ ਹੈ, ਉਹ ਸਟਿਮੂਲੇਟ ਹੁੰਦਾ ਤੇ ਉਹ ਰਿਕਵਰੀ ਹੋ ਜਾਂਦੀ ਹੈ। ਇਹ ਗੱਲ ਜ਼ਰੂਰ ਦਿਮਾਗ 'ਚ ਰੱਖੋ ਕਿ ਕੋਈ ਵੀ ਐਸੀ ਚੀਜ਼ ਅਸੀਂ ਜਿਹੜੀ ਕਰਾਂਗੇ, ਉਹ ਰਾਤੋਂ ਰਾਤ ਨਹੀਂ ਤੁਹਾਨੂੰ ਹੈਲਪ ਕਰਦੀ। ਕੁਝ ਮਹੀਨੇ ਲੱਗਦੇ ਨੇ ਰਿਜ਼ਲਟ ਦੇਖਣ ਨੂੰ। ਹੌਲੀ ਹੌਲੀ ਵਾਲਾਂ ਦਾ ਚਿੱਟਾ ਹੋਣਾ ਰੁਕ ਜਾਂਦਾ ਹੈ। ਸਕਸੈਸ ਰੇਟਸ ਇਹਦੇ ਬਹੁਤ ਜ਼ਿਆਦਾ ਨਹੀਂ, ਬਟ ਫਿਰ ਵੀ ਐਨਕਰੇਜਿੰਗ ਨੇ, ਖਾਸ ਕਰ ਅਰਲੀ ਏਜ ਵਾਸਤੇ। ਸੋ ਅਗੇਨ ਮੇਰੀ ਇੱਕੋ ਹੀ ਉਹਨਾਂ ਨੂੰ ਮੁੜ ਇਹੀ ਰਹੇਗੀ ਗੁਜ਼ਾਰਿਸ਼ ਕਿ ਸਕਿਨ ਸਪੈਸ਼ਲਿਸਟ ਨੂੰ ਮਿਲ ਲੈਣ, ਦਿਖਾ ਲੈਣ ਤੇ ਆਪਣੀ ਅਸੈਸਮੈਂਟ ਤੋਂ ਬਾਅਦ ਆਪਣਾ ਟ੍ਰੀਟਮੈਂਟ ਸ਼ੁਰੂ ਕਰਵਾ ਲੈਣ।
ਜੀ, ਅਗਲੇ ਕਾਲਰ ਸਾਡੇ ਨਾਲ ਜੁੜੇ ਨੇ, ਅਸੀਂ ਉਹਨਾਂ ਦਾ ਵੀ ਸਵਾਲ ਜ਼ਰੂਰ ਜਾਣਾਂਗੇ। ਤੁਹਾਡਾ ਕੀ ਨਾਮ ਹੈ, ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ, ਬਰਨਾਲਾ ਤੋਂ ਬੋਲਦੇ ਹਾਂ ਜੀ।
ਹਾਂਜੀ, ਕੀ ਸਵਾਲ ਹੈ ਤੁਹਾਡਾ? ਸੋ ਮੁੜ ਤੋਂ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਜ਼ਰੂਰ ਕਰੋ ਤਾਂ ਕਿ ਅਸੀਂ ਤੁਹਾਡੇ ਵੀ ਸਵਾਲ ਦਾ ਜਵਾਬ ਜ਼ਰੂਰ ਦੇ ਪਾਈਏ। ਸੋ ਡਾਕਟਰ ਵਿਵੇਕ, ਜੇਕਰ ਬਹੁਤ ਜਿਹੜਾ ਕਾਮਨ ਇੱਕ ਇਹ ਸਮੱਸਿਆ ਵੀ ਚੱਲ ਰਹੀ ਹੈ, ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਜਿਹੜੇ ਸਵਾਲ ਹੁੰਦੇ ਨੇ ਕਿ ਸਾਡੇ ਵਾਲ ਪਹਿਲਾਂ ਹੀ ਆਇਲੀ ਨੇ, ਕੀ ਸਾਨੂੰ ਉਸ ਸਮੇਂ ਵਾਲ ਧੋਣ ਤੋਂ ਪਹਿਲਾਂ ਸਾਨੂੰ ਤੇਲ ਦਾ ਇਸਤੇਮਾਲ ਕਰਨਾ ਚਾਹੀਦਾ ਹੈ, ਮਸਾਜ ਕਰਨੀ ਚਾਹੀਦੀ ਹੈ? ਇਹ ਦਿੱਕਤ ਬਹੁਤ ਜ਼ਿਆਦਾ ਕਾਮਨ ਹੋ ਚੁੱਕੀ ਹੈ ਕਿ ਵਾਲ ਬਹੁਤ ਜ਼ਿਆਦਾ ਆਇਲੀ, ਗਰੀਸੀ ਹੁੰਦੇ ਹੈ, ਵਾਸ਼ ਕਰਨ ਤੋਂ ਬਾਅਦ ਹੀ, ਤੁਰੰਤ ਬਾਅਦ ਵੀ ਅਜਿਹਾ ਲੱਗਦਾ ਕਿ ਵਾਲ ਜਿਹੜੇ ਨੇ ਗਰੀਸੀ ਨੇ। ਉਸ ਦੇ ਵਿੱਚ ਕੀ ਜਿਹੜਾ ਇਸ ਦਾ ਕਾਰਨ ਕੀ ਹੋ ਸਕਦਾ ਹੈ, ਕਿਵੇਂ ਇਸ ਤੋਂ ਰਾਹਤ ਪਾਈ ਜਾ ਸਕਦੀ ਹੈ? ਐਸੇ ਕੇਸਿਸ ਦੇ ਵਿੱਚ ਤੇਲ ਦੀ ਮਾਲਿਸ਼ ਕਰਨਾ ਸਹੀ ਰਹਿੰਦਾ ਜਾਂ ਫਿਰ ਨਹੀਂ?
ਵਿਪਾਸ਼ਾ, ਤੁਹਾਡੇ ਸਵਾਲ ਵਾਸਤੇ ਮੈਂ ਵਾਪਸ ਤੁਹਾਨੂੰ ਹੀ ਇੱਕ ਸਵਾਲ ਪੁੱਛਾਂਗਾ ਕਿ ਜੇ ਤੁਹਾਨੂੰ ਆਪਣੀ ਫੇਸ ਦੀ ਸਕਿਨ ਆਇਲੀ ਲੱਗਦੀ ਹੈ ਤੇ ਕਿਆ ਤੁਸੀਂ ਉਸ ਤੇ ਬਾਰ-ਬਾਰ ਮੋਇਸਚਰਾਈਜ਼ਰ ਤੇ ਕਰੀਮਾਂ ਲਗਾਉਂਦੇ ਹੋ? ਨਹੀਂ ਲਗਾਉਂਦੇ ਨਾ ਅਸੀਂ।
ਜੀ।
ਤਾਂ ਸਿਮਿਲਰਲੀ ਇਹ ਸਾਡੇ ਸਕੈਲਪ ਦੀ ਜਿਹੜੀ ਸਕਿਨ ਹੈ, ਉਹ ਵੀ ਉਸ ਤਰ੍ਹਾਂ ਹੀ ਹੈਗੀ ਹੈ। ਜੇ ਉਹਦੇ ਚ ਆਇਲੀਨੈਸ ਹੈਗੀ ਹੈ, ਉਹਦੇ ਚ ਆਇਲ ਹੈਗਾ ਹੈ, ਤੇ ਉਹਦਾ ਇੱਕੋ ਔਰ ਇੱਕ ਇਲਾਜ ਇਹ ਹੈ ਕਿ ਉਹਨੂੰ ਬਾਰ-ਬਾਰ ਵਾਸ਼ ਕਰੋ। ਇਹ ਸਮਝੋ ਕਿ ਉਹ ਵੀ ਸਕਿਨ ਹੀ ਹੈ ਸਾਡੀ, ਠੀਕ ਹੈ? ਤੇ ਉਹਨੂੰ ਜੇ ਅਸੀਂ ਆਇਲ ਲਗਾਵਾਂਗੇ, ਉਹਦੇ ਨਾਲ ਤਾਂ ਰਾਦਰ ਤੁਹਾਡੀਆਂ ਹੋਰ ਪ੍ਰੋਬਲਮਸ ਪੈਦਾ ਹੋਣਗੀਆਂ।
ਹੂੰ
ਉਹਦੇ ਨਾਲ ਤੁਹਾਨੂੰ ਵਾਲਾਂ 'ਚ ਫਿੰਸੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਜਿਹਨੂੰ ਅਸੀਂ ਫੋਲੀਕੁਲਾਈਟਿਸ ਕਹਿੰਦੇ ਹਾਂ।
ਹੂੰ
ਐਂਡ ਲੋਕ ਫੇਰ ਵੀ ਉਹਨੂੰ ਕਹਿੰਦੇ, ਨਹੀਂ ਜੀ, ਇਹਨੂੰ ਆਇਲ ਲਗਾਵਾਂਗੇ ਕਿ ਡੈਂਡਰਫ ਹੈ।
ਹੂੰ
ਹੁਣ ਇਹ ਵੀ ਸਮਝਣ ਦੀ ਜ਼ਰੂਰਤ ਹੈ ਕਿ ਜਿਹੜਾ ਐਕਚੁਅਲੀ ਸਾਡੀ ਡੈਂਡਰਫ ਹੈ, that is ਜਿਹੜਾ ਸਾਡੇ ਸਕੈਲਪ ਦਾ ਆਇਲ ਹੈ, ਉਹੀ ਆਇਲ ਸੁੱਕ ਕੇ ਫਲੇਕਸ ਪਪੜੀ ਬਣਾਉਂਦਾ ਤੇ ਉਹ ਆਇਲ ਫੀਲ ਹੁੰਦਾ।
ਹੂੰ
ਹੁਣ ਜੇ ਅਸੀਂ ਡੈਂਡਰਫ 'ਚ ਵੀ ਅੱਗੇ ਤੇਲ ਲਗਾਵਾਂਗੇ, ਉਹਦੇ ਨਾਲ ਵੀ ਉਹੀ ਫਿੰਸੀਆਂ ਔਰ ਫੋਲੀਕੁਲਾਈਟਿਸ ਫੇਰ ਹੋਏਗਾ। ਸੋ ਇਹਦਾ ਸਿੰਪਲ ਇੱਕੋ ਹੀ ਤਰੀਕਾ ਹੈ ਕਿ ਸਿਰ 'ਚ ਤੇਲ ਨਹੀਂ ਲਗਾਉਣਾ ਔਰ ਫ੍ਰੀਕੁਐਂਟਲੀ ਹੈਡ ਵਾਸ਼ ਕਰਨਾ।
ਹੂੰ
ਹੁਣ ਜਿਹਦੇ ਵਾਲ ਛੋਟੇ ਨੇ, ਉਹ ਤਾਂ ਮੈਨੇਜ ਕਰ ਸਕਦੇ ਹੋ, ਰੋਜ਼ ਸਿਰ ਧੋ ਸਕਦੇ ਆ।
ਹੂੰ
ਜਿਨ੍ਹਾਂ ਦੇ ਲੰਬੇ ਨੇ ਤਾਂ ਉਹਨਾਂ ਨੂੰ ਘੱਟੋ ਘੱਟ ਇੱਕ ਦਿਨ ਛੱਡ ਕੇ ਤਾਂ ਸਿਰ ਧੋਣਾ ਹੀ ਚਾਹੀਦਾ। ਉਹ ਸਫਾਈ ਵਾਸਤੇ ਵੀ ਠੀਕ ਹੈ ਤੁਹਾਡੇ ਸਿਰ ਦੀ, ਨਹੀਂ ਤਾਂ ਆਇਲ ਇਕੱਠਾ ਹੋਈ ਜਾਏਗਾ, ਉਹੀ ਡੈਂਡਰਫ ਵੀ ਬਣੇਗਾ, ਸਮੈਲ ਵੀ ਆਏਗੀ, ਹੋਰ ਪ੍ਰੋਬਲਮਸ ਵੀ ਖੜੀਆਂ ਹੋਣਗੀਆਂ।
ਹੂੰ
ਤੇ ਇਹਨੂੰ ਵਾਸ਼ ਕਰਨਾ ਹੀ ਇੱਕ ਇਹਦਾ ਸੇਫ ਆਪਸ਼ਨ ਔਰ ਇੱਕ ਲੌਜੀਕਲ ਆਪਸ਼ਨ ਹੈਗਾ।
ਜੀ, ਸੋ ਸ਼ੁਕਰੀਆ ਡਾਕਟਰ ਵਿਵੇਕ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਲਈ ਕੱਢਿਆ, ਸਾਡੇ ਦਰਸ਼ਕਾਂ ਦੇ ਲਈ ਕੱਢਿਆ। ਬਹੁਤ ਸਹੀ ਜਾਣਕਾਰੀ ਤੁਹਾਡੇ ਤੋਂ ਜਿਹੜੀ ਇਸ ਦਰਸ਼ਕਾਂ ਤੱਕ ਪਹੁੰਚੀ ਹੈ। ਸਾਡੇ ਨਾਲ ਜੁੜਨ ਦੇ ਲਈ ਬਹੁਤ-ਬਹੁਤ ਸ਼ੁਕਰੀਆ ਤੁਹਾਡਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਅੱਜ ਦੇ ਦਰਸ਼ਕ ਜੋ ਸਾਨੂੰ ਸੁਣ ਰਹੇ ਸੀ, ਇਸ ਪ੍ਰੋਗਰਾਮ ਨੂੰ ਸੁਣ ਰਹੇ ਸੀ, ਹੇਅਰ ਫਾਲ ਨੂੰ ਲੈ ਕੇ, ਵਾਲਾਂ ਦੀ ਗਰੋਥ ਨੂੰ ਲੈ ਕੇ ਤੁਹਾਡੇ ਬਹੁਤ ਸਾਰੇ ਜਿਹੜੇ ਡਾਊਟਸ ਉਹ ਕਲੀਅਰ ਹੋਏ ਹੋਣਗੇ, ਕਿਉਂਕਿ ਸਭ ਤੋਂ ਪਹਿਲਾਂ ਤੁਸੀਂ ਇਹੀ ਚੀਜ਼ ਕਰਨੀ ਹੈ ਕਿ ਜੇਕਰ ਵਾਲਾਂ ਦੀ ਸਮੱਸਿਆ, ਵਾਲ ਝੜਨ ਦੀ ਸਮੱਸਿਆ ਜ਼ਿਆਦਾ ਹੈ ਤਾਂ ਘਰੇਲੂ ਨੁਸਖੇ ਜ਼ਿਆਦਾ ਨਾ ਅਪਣਾਓ ਉਸ ਸਮੇਂ, ਤਾਂ ਕਿ ਜਿਹੜਾ ਜਦੋਂ ਤੁਸੀਂ ਡਾਕਟਰ ਕੋਲ ਜਾਓ ਤਾਂ ਫਿਰ ਉਸ ਸਮੇਂ ਕਾਫੀ ਦੇਰ ਹੋ ਜਾਵੇ। ਇਸ ਕਰਕੇ ਜੇਕਰ ਸਮੱਸਿਆ ਜ਼ਿਆਦਾ ਹੈ ਤਾਂ ਤੁਰੰਤ ਆਪਣੇ ਜਿਹੜੇ ਹੈ ਨੇੜਲੇ ਡਾਕਟਰ ਨੂੰ ਸੰਪਰਕ ਜ਼ਰੂਰ ਕਰਨਾ ਚਾਹੀਦਾ ਹੈ, ਰਾਦਰ then ਤੁਸੀਂ ਘਰੇਲੂ ਨੁਸਖੇ ਅਪਣਾਓ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਧਿਆਨ ਰੱਖਣ ਦੀ ਲੋੜ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਤੇ ਫਿਲਹਾਲ ਮੈਨੂੰ ਦਿਓ ਇਜਾਜ਼ਤ। ਤੁਸੀਂ ਲਗਾਤਾਰ ਜੁੜੇ ਰਹੋ Daily Post Punjab Haryana Himachal ਦੇ ਨਾਲ।